ਹੁਸ਼ਿਆਰਪੁਰ ਦੀ ਧਰਤੀ ਤੇ ਵਿਸ਼ਵ ਦੇ ਕਲਿਆਣ ਵਾਸਤੇ ਰੁਦਰ ਜੱਗ ਕਰਵਾਇਆ ਜਾ ਰਿਹਾ ਹੈ। ਇਹ ਜੱਗ ਮਹੰਤ ਸ਼੍ਰੀ ਬਸੰਤ ਗਿਰੀ ਜੀ ਦੀ ਵਿਸ਼ੇਸ਼ ਕਿਰਪਾ ਨਾਲ ਕਰਵਾਇਆ ਜਾ ਰਿਹਾ ਹੈ। ਇਹ ਜੱਗ ਉੱਨੀ ਫਰਵਰੀ ਤੋਂ ਲੈ ਕੇ ਪੱਚੀ ਫਰਵਰੀ ਨੂੰ ਪੱਚੀ ਫਰਵਰੀ ਤੱਕ ਕਰਵਾਇਆ ਜਾਏ- ਜਾਏਗਾ। ਰੁਦਰ ਜੱਗਿਆ ਵਿਸ਼ਵ ਦੇ ਕਲਿਆਣ ਵਾਸਤੇ ਹੁਸ਼ਿਆਰਪੁਰ ਦੀ ਧਰਤੀ ਤੇ ਹੋ ਰਿਹਾ ਹੈ। ਆਪ ਸਭ ਜੀ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਇਸ ਜੱਗ ਵਿੱਚ ਹਿੱਸਾ ਲਵੋ ਅਤੇ ਪੁੰਨ ਖੱਟੋ ਇੱਥੇ ਆ ਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਤੇ ਵੱਧ ਤੋਂ ਵੱਧ ਲੋਕੀ ਇਸ ਜੱਗ ਦੇ ਵਿੱਚ ਆ ਕੇ ਹਿੱਸਾ ਲੈਣ ਅਤੇ ਪੁੰਨ ਖੱਟਣ। ਤੇ ਆਓ ਆਪਾਂ ਨੂੰ ਲੈ ਕੇ ਚੱਲਦੇ ਹਾਂ ਹੁਣ ਅੰਦਰ ਤੇ ਵਿਖਾਉਂਦੇ ਹਾਂ ਅਸੀਂ ਤਿਆਰੀਆਂ ਰੁਦਰ ਜੱਗ ਦੀਆਂ। ਕਾਫੀ ਜ਼ੋਰ ਸ਼ੋਰ ਨਾਲ ਇੱਥੇ ਤਿਆਰੀਆਂ ਹੋ ਰਹੀਆਂ ਹਨ ਰੁਦਰ ਜੱਗ ਵਾਸਤੇ। ਵਧੀਆ ਢੰਗ ਨਾਲ ਇਹਨੂੰ ਸਜਾਇਆ ਜਾ ਰਿਹਾ ਹੈ ਜਿੱਥੇ ਕਿ ਇਹ ਜੱਗ ਹੋਣਾ ਹੈ। ਕਾਫੀ ਲੋਕ ਇੱਥੇ ਆਏ ਹੋਏ ਹਨ ਵੇਖਣ ਵਾਸਤੇ। ਬਹੁਤ ਵਧੀਆ ਇੱਥੇ ਕਲਾਕਾਰੀ ਹੋ ਰਹੀ ਹੈ, ਬਹੁਤ ਵਧੀਆ ਇਸ ਨੂੰ ਸਜਾਇਆ ਜਾ ਰਿਹਾ ਹੈ ਕਾਰੀਗਰਾਂ ਦੇ ਦੁਆਰਾ। ਹੁਸ਼ਿਆਰਪੁਰ ਦੀ ਧਰਤੀ ਤੇ ਰੁਦਰ ਜੱਗ ਹੋ ਰਿਹਾ ਹੈ ਵਿਸ਼ਵ ਦੀ ਕਲਿਆਣ ਵਾਸਤੇ। ਉੱਨੀ ਫਰਵਰੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਇਹ ਜੱਗ ਹੋਣਾ ਹੈ, ਮਹੰਤ ਸ਼੍ਰੀ ਬਸੰਤ ਗਿਰੀ ਜੀ ਦੀ ਵਿਸ਼ੇਸ਼ ਕਿਰਪਾ ਦੇ ਨਾਲ। ਇੱਥੇ ਗਿਆਰਾਂ ਸੌ ਇੱਕ ਕੁੰਡੀਆਂ ਬਣਾਈਆਂ ਗਈਆਂ ਹਨ। ਗਿਆਰਾਂ ਸੌ ਇੱਕ ਕੁੰਡੀਆਂ ਦਾ ਰੁਦਰ ਜੱਗ ਹੁਸ਼ਿਆਰਪੁਰ ਦੀ ਧਰਤੀ ਤੇ ਹੋਣ ਜਾ ਰਿਹਾ ਹੈ। ਜੋ ਵੀ ਇਹ ਮੇਰੀ ਵੀਡੀਓ ਵੇਖ ਰਿਹਾ ਹੈ, ਉਹਨੂੰ ਬੇਨਤੀ ਹੈ ਕਿਰਪਾ ਕਰਕੇ ਇਸ ਵੀਡੀਓ ਨੂੰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੇ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਵੱਧ ਤੋਂ ਵੱਧ ਲੋਕੀ ਇਸ ਜਗ੍ਹਾ ਤੇ ਆ ਕੇ ਇਸ ਜਗ੍ਹਾ ਦਾ ਹਿੱਸਾ ਬਣਨ ਅਤੇ ਪੁੰਨ ਖੱਟਣ। ਐਵੇਂ ਨਹੀਂ ਲੋਕੀ ਹੁਸ਼ਿਆਰਪੁਰ ਨੂੰ ਮਿੰਨੀ ਬਨਾਰਸ ਕਹਿੰਦੇ ਹਨ। ਗੁਰੂਆਂ ਪੀਰਾਂ ਦੀ ਧਰਤੀ ਹੁਸ਼ਿਆਰਪੁਰ, ਜਿੱਥੇ ਕਿ ਗਿਆਰਾਂ ਸੌ ਇੱਕ ਕੁੰਡੀਆਂ ਰੁਦਰ ਜੱਗ ਕਰਵਾਇਆ ਜਾ ਰਿਹਾ ਹੈ। ਇਹ ਜੱਗ ਕਿੱਥੇ ਹੋਣਾ, ਕਿਹੜੀ ਜਗ੍ਹਾ ਤੇ ਹੋਣਾ ਹੈ, ਸਾਰਾ ਮੈਂ ਦੱਸਾਂਗਾ ਆਪ ਜੀ ਨੂੰ। ਤੁਸੀਂ ਵੇਖਣਾ ਵੀਡੀਓ, ਇਸ ਵੀਡੀਓ ਦੇਖਣਾ ਅੰਤ ਤੱਕ।
ਇਹ ਅੰਦਰ ਦਾ ਨਜ਼ਾਰਾ, ਇੱਥੇ ਕੁੰਡੀਆਂ ਬਣੀਆਂ ਹੋਈਆਂ ਹਨ। ਗਿਆਰਾਂ ਸੌ ਗਿਆਰਾਂ ਸੌ ਕੁੰਡੀਆਂ ਬਣ ਕੇ ਇੱਥੇ ਤਿਆਰ ਹੋ ਚੁੱਕੀਆਂ ਹਨ। ਉੱਨੀ ਫਰਵਰੀ ਦਾ ਇੰਤਜ਼ਾਰ ਹੈ, ਜਿਸ ਦਿਨ ਇੱਥੇ ਹਵਨ ਪਾਏ ਜਾਣਗੇ, ਸ਼ੁਰੂ ਹੋ ਜਾਣੇ ਹੈ ਇੱਕ ਹਫ਼ਤੇ ਵਾਸਤੇ। ਇੱਕ ਹਫ਼ਤੇ ਵਾਸਤੇ ਦੂਰੋਂ ਦੂਰੋਂ ਇੱਥੇ ਸਾਧੂ ਮਹਾਤਮਾ ਆਉਣਗੇ ਇਸ ਜਗ੍ਹਾ ਤੇ। ਇਹ ਸਾਰੀ ਜਗ੍ਹਾ ਜੋ ਬਣਾਈ ਹੋਈ ਹੈ, ਉੱਪਰ ਝੌਂਪੜੀਆਂ ਦੀ ਬਣਾਈ ਹੋਈ ਹੈ, ਕੱਖਾਂ ਦੀ ਔਰ ਬਾਂਸ ਦੀ। ਬਹੁਤ ਵਧੀਆ ਇੱਥੇ ਦੇ ਨਜ਼ਾਰੇ। ਜਿਸ ਦਿਨ ਜੱਗ ਸ਼ੁਰੂ ਹੋਵੇਗਾ, ਇੱਥੇ ਹੋਰ ਵੀ ਵਧੀਆ ਨਜ਼ਾਰੇ ਆਉਣਗੇ। ਇੱਥੇ ਦੇਖਣ ਵਾਸਤੇ ਲੋਕੀ ਦੂਰ ਦੂਰੋਂ ਆਉਣਗੇ ਤੇ ਬਹੁਤ ਵਧੀਆ ਲੱਗੇਗਾ ਇੱਥੇ ਜਦੋਂ ਇੱਥੇ ਹਵਨ ਪਾਏ ਜਾਣਗੇ ਗਿਆਰਾਂ ਸੌ ਇੱਕ ਕੁੰਡੀਆਂ ਦੇ ਵਿੱਚ। ਬਹੁਤ ਵਧੀਆ ਬਣਾਇਆ ਗਿਆ ਇਸ ਜਗ੍ਹਾ ਨੂੰ। ਇਹ ਸਾਰੀ ਜਗ੍ਹਾ ਜਿਹੜੇ ਬਾਂਸ ਹੁੰਦੇ ਉਹਨਾਂ ਨੂੰ ਕੱਟ ਕੱਟ ਕੇ ਇਹਨਾਂ ਨੂੰ ਬਣਾਇਆ ਗਿਆ ਹੈ। ਬਹੁਤ ਵਧੀਆ ਕਾਰੀਗਰੀ ਇੱਥੇ ਕੀਤੀ ਗਈ ਹੈ ਬਣਾਉਣ ਵਾਲੇ ਨੇ। ਗਿਆਰਾਂ ਸੌ ਇੱਕ ਕੁੰਡੀਆਂ ਦਾ ਰੁਦਰ ਜੱਗ ਹੁਸ਼ਿਆਰਪੁਰ ਦੀ ਧਰਤੀ ਤੇ ਹੋ ਰਿਹਾ ਹੈ। ਬਹੁਤ ਵਧੀਆ ਇੱਥੇ ਦੇ ਨਜ਼ਾਰੇ। ਹੁਸ਼ਿਆਰਪੁਰ ਦੀ ਧਰਤੀ ਤੇ ਵਿਸ਼ਵ ਦੇ ਕਲਿਆਣ ਵਾਸਤੇ ਜੋ ਜੱਗ ਹੋ ਰਿਹਾ ਇੱਥੇ। ਇਹ ਜਗ੍ਹਾ ਕਿਹੜੀ ਜਗ੍ਹਾ ਹੋਣਾ ਹੈ, ਸਾਰਾ ਮੈਂ ਆਪ ਜੀ ਨੂੰ ਦੱਸਾਂਗਾ। ਕਿੱਥੋਂ ਦੀ ਆਉਣਾ ਹੈ, ਕਿੱਧਰ ਜਾਣਾ ਹੈ, ਸਾਰੀ ਆਪ ਜੀ ਨੂੰ ਲੋਕੇਸ਼ਨ ਮਿਲ ਜਾਏਗੀ ਇਸ ਵੀਡੀਓ ਵਿੱਚ। ਤੁਸੀਂ ਵੀਡੀਓ ਵੇਖਣਾ ਅੰਤ ਤੱਕ, ਵੀਡੀਓ ਕੱਟ ਕੱਟ ਕੇ ਨਾ ਵੇਖਿਓ। ਰੁਦਰ ਜੱਗ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਹੋ ਰਿਹਾ ਹੈ, ਗਿਆਰਾਂ ਸੌ ਇੱਕ ਕੁੰਡੀਆਂ ਇੱਥੇ ਬਣਾਈਆਂ ਹੋਈਆਂ ਹਨ। ਰੁਦਰ ਜੱਗ ਹੁਸ਼ਿਆਰਪੁਰ ਦੀ ਧਰਤੀ ਤੇ ਹੋ ਰਿਹਾ ਹੈ ਵਿਸ਼ਵ ਦੇ ਕਲਿਆਣ ਵਾਸਤੇ। ਬਹੁਤ ਵਧੀਆ ਬਣਾਇਆ ਹੋਇਆ ਇੱਥੇ ਝੌਂਪੜੀਆਂ ਕੱਖਾਂ ਦੀਆਂ। ਕਾਫੀ ਇੱਥੇ ਮਿਹਨਤ ਕੀਤੀ ਗਈ ਹੈ ਬਣਾਉਣ ਵਾਲੇ ਨੇ। ਬਹੁਤ ਵਧੀਆ ਇੱਥੇ ਦੀ ਕਾਰੀਗਰੀ। ਗਿਆਰਾਂ ਸੌ ਇੱਕ ਕੁੰਡੀਆਂ ਬਣਾਈਆਂ ਗਈਆਂ ਹਨ ਵਿਸ਼ਵ ਦੇ ਕਲਿਆਣ ਵਾਸਤੇ। ਬਾਹਰ ਦੇ ਨਜ਼ਾਰੇ ਬਹੁਤ ਵਧੀਆ ਲੱਗ ਰਿਹਾ ਵੇਖ ਕੇ ਬਾਹਰ ਤੋਂ। ਸਾਰਾ ਇਹ ਜੋ ਵੀ ਬਣਾਇਆ ਹੋਇਆ ਹੈ, ਕੱਖ ਤੇ ਬਾਂਸ ਦੀ ਲੱਕੜਾਂ ਦਾ ਤਿਆਰ ਕੀਤਾ ਹੋਇਆ ਹੈ। ਗਿਆਰਾਂ ਸੌ ਇੱਕ ਕੁੰਡੀਆਂ ਦਾ ਰੁਦਰ ਜੱਗ ਕਰਵਾਇਆ ਜਾ ਰਿਹਾ ਹੈ ਸ਼੍ਰੀ ਮਹੰਤ ਬਸੰਤ ਗਿਰੀ ਜੀ ਦੀ ਬਸੰਤ ਗਿਰੀ ਜੀ ਦੀ ਵਿਸ਼ੇਸ਼ ਕਿਰਪਾ ਦੇ ਨਾਲ। ਇੱਧਰ ਜਿਹੜੇ ਸਾਧੂ ਮਹਾਤਮਾ ਜੀ ਆਉਣਗੇ, ਉਹਨਾਂ ਠਹਿਰਨ ਵਾਸਤੇ ਜਗ੍ਹਾ ਬਣਾਈ ਗਈ ਇੱਧਰ।
ਬਹੁਤ ਵਧੀਆ ਇੱਥੇ ਦੇ ਨਜ਼ਾਰੇ। ਉੱਨੀ ਫਰਵਰੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਰੁਦਰ ਜੱਗ ਇੱਥੇ ਹੋਏਗਾ ਹੁਸ਼ਿਆਰਪੁਰ ਦੇ ਅੰਦਰ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਰੁਦਰ ਜੱਗ ਜੋ ਕਿ ਹੁਸ਼ਿਆਰਪੁਰ 'ਚ ਕਰਾਇਆ ਜਾ ਰਿਹਾ ਹੈ, ਬਹੁਤ ਵਧੀਆ ਇੱਥੇ ਦੇ ਨਜ਼ਾਰੇ। ਇਹ ਜਗ੍ਹਾ ਜੋ ਬਣਾਈ ਗਈ ਹੈ ਸਾਈਡ ਤੇ ਝੌਂਪੜੀਆਂ ਇੱਧਰ ਨੂੰ, ਇੱਥੇ ਜੋ ਸਾਧੂ ਮਹਾਤਮਾ ਜੀ ਆਉਣਗੇ ਮੇਨ, ਉਹ ਠਹਿਰਨ ਵਾਸਤੇ ਜਗ੍ਹਾ, ਵਿਸ਼ਰਾਮ ਕਰਨ ਵਾਸਤੇ। ਇੱਥੇ ਹਰ ਤਰ੍ਹਾਂ ਦੀ ਵਿਵਸਥਾ ਹੋਏਗੀ ਆਏ ਹੋਏ ਸੰਗਤਾਂ ਵਾਸਤੇ। ਰੁਦਰ ਜੱਗ ਵਿਸ਼ਵ ਦੇ ਕਲਿਆਣ ਵਾਸਤੇ ਕਰਵਾਇਆ ਜਾ ਰਿਹਾ ਹੁਸ਼ਿਆਰਪੁਰ ਦੇ ਵਿੱਚ ਉੱਨੀ ਫਰਵਰੀ ਤੋਂ ਲੈ ਕੇ ਪੱਚੀ ਫਰਵਰੀ ਤੱਕ। ਇਹ ਜੱਗ ਕਿੱਥੇ ਹੋਣਾ ਸਾਰਾ ਮੈਂ ਦੱਸਾਂਗਾ ਆਪ ਜੀ ਨੂੰ। ਆਪਾਂ ਨੇ ਕਰਨਾ ਕੀ ਹੈ, ਇੱਥੋਂ ਚੱਲਣਾ ਆਪਾਂ ਨੇ, ਇਹ ਦੁਸਹਿਰਾ ਗਰਾਊਂਡ ਹੈ, ਇੱਥੋਂ ਸਿੱਧੇ ਜਾਵਾਂਗੇ ਆਪਾਂ, ਰਸਤੇ ਕਿਤੇ ਨਹੀਂ ਮੁੜਨਾ। ਸਿੱਧੇ ਜਾ ਕੇ ਅੱਗੇ ਆਪਾਂ ਨੂੰ ਬਜਵਾੜੇ ਦਾ ਬੋਰਡ ਲਿਖਿਆ ਮਿਲੇਗਾ, ਬਜਵਾੜਾ ਮੋੜ। ਤੇ ਬਜਵਾੜੇ ਦੇ ਕੋਲੋਂ ਜਿਹੜਾ ਮੋੜ ਮੁੜਦਾ ਹੈ, ਅਸੀਂ ਬਜਵਾੜੇ ਵੱਲ ਨੂੰ ਨਹੀਂ ਮੁੜਨਾ ਹੈ। ਇੱਥੋਂ ਸਿੱਧੇ ਆਪਾਂ ਹੁਸ਼ਿਆਰਪੁਰ ਤੋਂ ਆਏ ਜੋ ਗਏ, ਗੱਡੀਆਂ ਆ ਰਹੀਆਂ ਨੇ ਹੁਸ਼ਿਆਰਪੁਰ ਤੋਂ। ਇੱਥੇ ਸਾਹਮਣੇ ਲੱਗਿਆ ਬੋਰਡ ਬਜਵਾੜਾ ਤੇ ਬਸੀ ਗੁਲਾਮ ਹੁਸੈਨ। ਅਸੀਂ ਬਜਵਾੜੇ ਵੱਲ ਨੂੰ ਨਹੀਂ ਮੁੜਨਾ, ਜਿੱਥੇ ਗੱਡੀਆਂ ਮੁੜਦੀਆਂ ਸੀ। ਬਸੀ ਜਿਹੜਾ ਐਰੋ ਬਣਿਆ ਉੱਪਰ ਬਸੀ ਗੁਲਾਮ ਹੁਸੈਨ, ਅਸੀਂ ਇੱਧਰ ਨੂੰ ਸਾਈਡ ਨੂੰ ਮੁੜਨਾ ਹੈ, ਬਸੀ ਗੁਲਾਮ ਹੁਸੈਨ ਦੀ ਸਾਈਡ ਨੂੰ। ਇਹ ਸੜਕ ਮੁੜਦੀ ਹੈ ਬਜਵਾੜੇ ਵੱਲ ਨੂੰ, ਇੱਥੋਂ ਮੋੜ ਮੁੜ ਰਿਹਾ ਹੈ ਤੇ ਗੱਡੀਆਂ ਮੁੜਦੀਆਂ ਪਈਆਂ ਸਾਈਡ ਨੂੰ। ਇੱਧਰ ਬਜਵਾੜੇ ਦਾ ਰਸਤਾ ਹੈ ਤੇ ਆ ਸਾਹਮਣੇ ਬੋਰਡ ਲੱਗਿਆ ਹੋਇਆ ਹੈ, ਸ਼੍ਰੀ ਸਿੱਧੇਸ਼ਵਰ ਸ਼ਿਵ ਮੰਦਰ ਬਸੀ ਗੁਲਾਮ ਹੁਸੈਨ। ਇਹ ਰਸਤਾ ਨੀਚੇ ਨੂੰ ਮੁੜਦਾ ਹੈ, ਸਾਹਮਣੇ ਨਹੀਂ ਜਾਣਾ ਆਪਾਂ ਨੇ, ਇੱਧਰ ਥੱਲੇ ਵੱਲ ਨੂੰ ਮੁੜਨਾ ਇਸ ਤਰੀਕੇ ਨਾਲ ਸਾਈਡ ਨੂੰ। ਥੋੜ੍ਹੀ ਜਿਹੀ ਦੂਰ ਅੱਗੇ ਜਾ ਕੇ ਜਿਹਦਾ ਗੱਡੀਆਂ ਮੁੜ ਰਹੀਆਂ ਹਨ, ਜਾ ਰਹੀਆਂ ਇੱਧਰ ਵਾਪਸ, ਇਸ ਤਰੀਕੇ ਇਸ ਸਾਈਡ ਨੂੰ ਆਪਾਂ ਜਾਣਾ ਹੈ। ਤੇ ਨਾਲੇ ਇੱਥੇ ਅੱਗੇ ਬਸੀ ਗੁਲਾਮ ਹੁਸੈਨ ਦੇ ਵਿੱਚ ਵਿਸ਼ਵ ਦੇ ਕਲਿਆਣ ਵਾਸਤੇ ਰੁਦਰ ਜੱਗ ਕਰਵਾਇਆ ਜਾ ਰਿਹਾ ਹੈ। ਇਹ ਸਾਹਮਣੇ ਰੁਦਰ ਜੱਗ ਹੁਸ਼ਿਆਰਪੁਰ ਦੇ ਵਿੱਚ ਗਿਆਰਾਂ ਸੌ ਕੁੰਡੀਆਂ, ਬਹੁਤ ਵਧੀਆ ਇੱਥੇ ਹੋ ਰਿਹਾ ਹੈ ਵਿਸ਼ਵ ਦੇ ਕਲਿਆਣ ਵਾਸਤੇ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ, ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਵੱਧ ਤੋਂ ਵੱਧ ਲੋਕੀ ਇੱਥੇ ਆ ਕੇ ਇੱਥੇ ਦਾ ਜੱਗ ਵੇਖ ਸਕਣ।